ਹਾਏ ਨਾ ਕਬਾਓ ਮਨੂੰ ਮੇਰੇ ਤਿੰਨੇ ਮੌਤ ਦੇ ਮੂੰਜ ਲੰਡੇ ਆ ਕਿਨੇ ਕਿਨੇ ਜਣਿਆਂ ਤੇ ਗੋਲੀ ਲੱਗੀ ਜਿੱਕੀ ਹਾਏ ਤੁਹਾਡੇ ਕੀ ਲੱਗਦੇ ਜਿਹਨਾਂ ਤੇ ਗੋਲੀ ਲੱਗੀ ਹੈ ਹਾਏ ਮੇਰੀ ਨਹੀਂ ਕੰਡੀਸ਼ਨ ਠੀਕ ਨਾ ਕਰੋ ਮੈਨੂੰ ਪਰੇਸ਼ਾਨ ਮੌਕੇ ਤੇ ਬੱਚੇ ਗੋਲੀ ਚੰਨੀ ਬਲਕਲਾਂ ਦੇ ਵਿੱਚ ਕੀ ਮਾਰਦਾ ਸਰ ਇਹ ਜੀ ਉੱਥੇ ਇਹਨਾਂ ਦਾ ਜਾਂਚ ਕਰ ਬਲਕਲਾਂ ਲੱਗੇ ਵਾਲੇ ਚਲਦੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸਮਰਜੀਤ ਸਿੰਘ ਵੀ ਤੇ ਦੂਜੇ ਨੂੰ ਘੱਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਆਹੀ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਹੋਵੇ ਪੰਜ 6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਇਸੇ ਰਿੰਚ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਰੀਵਾਰਿਕਿਤ ਕਾਟਨੇ ਗੋਲੀ ਚਲਾਈ ਹੈ ਇਹ ਗੈਂਗਵਾਰ ਦਾ ਗੱਲ ਇਹ ਦੋਏ ਤੇ ਗੈਂਗਵਾਰ ਨਹੀਂ ਉਹ ਲਾਗੇ ਬੰਨਦੇ ਇਹ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕੋਲੋਨੀ ਆਰਮਨੰਗ ਕੋਲੋਨੀ ਦੇ ਆ ਤੇ ਕੁਝ ਲੱਗੇ ਬਨੇ ਦੇ ਆ ਜਿਹੜੇ ਜਿਹੜੇ ਲੜਕੇ ਦਰਦਈ ਆ ਕਿ ਇਹਨਾਂ ਦੇ ਦੋਵੇਂ ਭਰਾ ਹੀ ਆ ਸਕੇ ਇਹ ਸਕੇ ਦੋਵੇਂ ਭਰਾ ਵਾ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਉਹਦੀ ਕੋਈ ਬਾਈ ਤੇ 2 ਬਾਈਕ ਸਾਲ ਹੋ ਗਿਆ ਇਹ ਤੇ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੀ ਪੱਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਹੈ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਇਹ ਕੇਸ ਰਜਿਸਟਰ ਕਰਨ ਲੱਗੇ ਆ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿੰਦਾ ਬਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾਂ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਨਕ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਵੇ ਬੱਲੂ ਦਾ ਪਿਛੋ ਬਾਵੇ ਬੱਲੂ ਦਾ ਸਕੇ ਡੋਨੀ ਡਾਨੀ ਨਹੀਂ ਹੋਣੀ ਜਿਹੜੇ ਆ ਸਾਰ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜਿਹੜੀ ਵਗ ਸੱਜੀ ਸ਼ੀ ਕੋਈ ਕਰਨਾ ਸਾਰੇ ਪੁਰਾਣੀ ਰੰਜਿਸ਼ ਨਹੀਂ ਸਾਰਾ ਏ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਹੈ ਕਿ ਨਵੇਦੜਾ ਇਹ 5:00 ਵਜੇ ਦੀ ਗੱਲ ਸਰ ਇਹ ਕਰੀ ਜਿਹੜੀ ਅਨੁਵਾਦ ਇਹ ਸਰ ਮੋਰ ਤੇ ਹੀ ਜਾਂਚ ਕਰ ਵਾਲੇ ਜੀ ਹਮਲਾ ਕਿਹੜੀ ਚੀਜ਼ ਨਾਲ ਕੀਤਾ ਉਹ ਸਰ ਪਿਸਤੌਲ ਹੀ ਨੋ ਕੋ ਪਿੰਨਾ ਜਾਣ ਸਰ 2-3 ਵਾਰੀ 2-3 ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਹਨੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜਾ ਤੁਹਾਡੇ ਨਾਲ ਜਿਹਦੇ ਦੂਸਰੇ ਤੇ ਗੋਲੀ ਲੱਗੀ ਉਹ ਤੇ ਹੀ ਹਲਾ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਨੂੰ ਪਤਾ ਨਹੀਂ ਕੀ ਗੱਲ ਬਾਤ ਹੋਈ ਆ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਰ ਪੱਟ ਜਿਹਾ ਵੱਜਿਆ ਕਿੰਨੀਆਂ ਗੋਲੀਆਂ ਚੱਲੀਆਂ ਸਰ 2 3 4 ਕੋ 4 ਕੋ ਚੱਲੀਆਂ ਹੋਣਗੀਆਂ ਸਾਰੇ ਇਹ ਹੁਣ ਕੀ ਮੰਗੇ ਕੀ ਕਰਦੇ ਮੰਗ ਸਰ ਇਨਸਾਫ ਚਾਹੀਦਾ ਹਨ ਆ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗੱਲ ਬਾਤ ਐ ਜਿਹੜੀ ਗੁਰੀ ਚੜੀ ਗੱਲ ਬਾਤ ਉਹ ਗੱਲ ਕਾਂਡੇ ਹੀ ਵੀਰ ਨਾਂ ਦੂਜੇ ਨਾ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫੇਰ ਤਿੰਨ ਚਾਰ ਪੰਜ ਛੇ ਕ ਫੇਰ ਕੀਤੇ ਕਿੰਨੇ ਜਾਨਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਨਿਆਂ ਤੇ ਕੀ ਹਾਲਾਤ ਦਾ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੇ ਉਮਰ ਉਹਦੀ ਹਣੀ ਬਾਈਕ ਥਾ ਇਹ ਰਲ ਦੰਦੇ ਸੀ ਕੋਈ ਕਿਤਰਾ ਦੇ ਪਹਿਲਾਂ 2 ਦਿਨ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਉਹ ਅੱਗੇ ਵੀ ਗਲਗੁੱਲ ਪੈ ਕੇ ਗਏ ਉਦੋਂ ਉਹਦੇ ਚੱਲ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿੱਥੇ ਚੱਲੀ ਜਾਂਚ ਘਾੜ ਚੱਲੀ ਹਾਂਜੀ ਕਿੰਨੇ ਵਜੇ ਦਾ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਹਾਂਜੀ ਹਾਏ ਨਾ ਖਵਾਓ ਮੈਨੂੰ ਮੇਰੇ ਤਿੰਨੇ ਮੌਤ ਦੇ ਮੂੰਜ ਲਾਣ ਦੇ ਆ ਕਿਨੇ ਕਿਨੇ ਜਾਨਾਂ ਤੇ ਗੋਲੀ ਲੱਗੀ ਜੀ ਹਾਏ ਤੁਹਾਡੇ ਕੀ ਲੱਗਦੇ ਜਿਹਨਾਂ ਤੇ ਗੋਲੀ ਲੱਗੀ ਹੈ ਹਾਏ ਮੇਰੀ ਨਹੀਂ ਕੰਡੀਸ਼ਨ ਠੀਕ ਨਾ ਕਰੋ ਮੈਨੂੰ ਪਰੇਸ਼ਾਨ